ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਬੇ ਦਾ ਸਭ ਤੋਂ ਵੱਡਾ ਕੌਣ? ਮੁੱਖ ਮੰਤਰੀ। ਮੁੱਖ ਮੰਤਰੀ ਦੇ ਉੱਪਰ ਦੀ ਕੌਣ? ਸੁਪਰ ਮੁੱਖ ਮੰਤਰੀ। ਸਾਡੇ ਪੰਜਾਬ ਦਾ Supper CM ਕਿੱਥੇ ਹੈ ਜੀ? ਕੁਝ ਪਤਾ ਨਹੀਂ ਲੱਗ ਰਿਹਾ। ਦੋਸਤੋ, ਸਾਡੇ ਐਮਐਲਏ, ਐਮਪੀ ਟਿਕਟਾਂ ਵਾਲੇ ਛੱਡ ਛੱਡ ਕੇ ਜਾ ਰਹੇ ਨੇ, ਡੁੱਬਦੇ ਜਹਾਜ਼ ਚੋਂ ਛਾਲਾਂ ਮਾਰੀਆਂ ਜਾ ਰਹੀਆਂ ਨੇ। ਦੋਸਤੋ, ਮੈਂ ਗੱਲ ਕਰਨ ਲੱਗਿਆਗਾ ਜਿਹੜੀ ਕਿ ਤੁਸੀਂ ਸਭ ਜਾਣਦੇ ਹੋ, ਜਿਹੜੇ ਦੇਸ਼ ਨੂੰ ਛੱਡ ਕੇ ਜਾ ਚੁੱਕੇ ਨੇ, ਉਹਨਾਂ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉੱਡ ਰਹੀਆਂ ਨੇ। ਇਹ ਵੀ ਕਿਹਾ ਜਾ ਰਿਹਾ ਕਿ ਉਹ ਆਪਣੇ ਨਾਲ ਕਈ ਐਮਐਲਏ ਨੂੰ ਲੈ ਕੇ ਭਾਜਪਾ ਦੇ ਵਿੱਚ ਜਾ ਰਹੇ ਨੇ। ਸੋ ਦੋਸਤੋ, ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਜੋ ਪਹਿਲਾਂ ਤੁਹਾਨੂੰ ਕਿਹਾਗਾ ਭੂਮਿਕਾ ਦੇ ਵਿੱਚ, ਸਾਡੇ ਸਭ ਤੋਂ ਵੱਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਕਿਉਂਕਿ ਉਹ ਆਗੂ ਹੁੰਦੇ ਨੇ, ਸੂਬੇ ਦੇ ਮੁਖੀ ਹੁੰਦੇ ਨੇ, ਲੇਕਿਨ ਉਹਨਾਂ ਦੇ ਉੱਪਰ ਦੀ ਜਿਹੜਾ ਤੁਹਾਨੂੰ ਪਤਾ ਹੈ ਰਾਘਵ ਚੱਢਾ ਜੀ ਨੂੰ Supper CM ਲਾਇਆ ਹੋਇਆ ਸੀਗਾ, ਉਸ ਤੋਂ ਬਾਅਦ ਪਿੱਛੇ ਖਿੱਚ ਲਿਆ ਸੀ ਪੈਰ। ਚੇਅਰਮੈਨ ਦੀਆਂ ਤਿਆਰੀਆਂ ਹੋ ਗਈਆਂ ਸੀ, ਉਹਨਾਂ ਨੂੰ ਅਧਿਕਾਰ ਦਿੱਤੇ ਜਾ ਰਹੇ ਸੀਗੇ, ਪਰ ਫਿਰ ਉੱਥੋਂ ਬੈਕ ਲੱਗ ਗਈ ਕਹਾਣੀ। ਚਾਹੇ ਭਗਵੰਤ ਮਾਨ ਜੀ ਅੜ ਗਏ, ਚਾਹੇ ਜੋ ਵੀ ਹੋਇਆ, ਲੋਕਾਂ ਦਾ ਪ੍ਰੈਸ਼ਰ ਬਣ ਗਿਆ, ਜੋ ਵੀ ਹੋਇਆ। ਪਰ ਦੋਸਤੋ, ਅੱਜ ਸਾਡੇ Supper CM ਸਾਹਿਬ ਕਿੱਥੇ ਨੇ? ਉਹ ਇੰਗਲੈਂਡ ਦੇ ਵਿੱਚ ਕੀ ਕਰ ਰਹੇ ਨੇ? ਕੀ ਸਿਰਫ ਅੱਖ ਦਾ ਆਪਰੇਸ਼ਨ ਕਰਾਉਣ ਹੀ ਗਏ ਨੇ ਜਾਂ ਕੁਝ ਕਾਰਨ ਹੋਰ ਨੇ? ਕਿਉਂਕਿ ਦੋਸਤੋ, ਇਹ ਕਿਹਾ ਜਾ ਰਿਹਾ ਹੈਗਾ ਕਿ ਅੱਖ ਦਾ ਆਪਰੇਸ਼ਨ ਇੱਕ ਵੱਖਰੀ ਚੀਜ਼ ਹੈ, ਪਰ ਟਵੀਟ ਕਰਨਾ, ਮੈਸੇਜ ਕਰਨਾ, ਬਿਆਨ ਜਾਰੀ ਕਰਨਾ, ਇਹ ਤਾਂ ਬਹੁਤ ਮਾਮੂਲੀ ਗੱਲਾਂ ਨੇ, ਇਹ ਤਾਂ ਕੀਤੀਆਂ ਜਾ ਸਕਦੀਆਂ ਨੇ। ਪਰ ਉਹ ਕੁਝ ਵੀ ਨਹੀਂ ਹੋ ਰਿਹਾ, ਬੋਲਿਆ ਨਹੀਂ ਜਾ ਰਿਹਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਉੱਡ ਰਹੀਆਂ ਨੇ। ਇੱਥੋਂ ਤੱਕ ਕਿਹਾ ਜਾ ਰਿਹਾਗਾ ਕਿ ਇਕੱਲੇ ਨਹੀਂ, ਕਈਆਂ ਨੂੰ ਨਾਲ ਲੈ ਕੇ ਜਾ ਰਹੇ ਨੇ। ਪਰ ਦੋਸਤੋ, ਅਗਰ ਭੋਰਾ ਵੀ ਸੱਚਾਈ ਹੈ ਇਸ ਗੱਲ ਦੇ ਵਿੱਚ, ਅਗਰ ਇਹ ਖਬਰਾਂ ਦੇ ਵਿੱਚ ਕੁਝ ਵੀ ਸੱਚਾਈ ਹੈ, ਹਾਲਾਂਕਿ ਅਸੀਂ ਇਹਦੀ ਤਸਦੀਕ ਨਹੀਂ ਕਰਦੇ, ਪਰ ਅਗਰ ਇਹਦੇ ਵਿੱਚ 1% ਵੀ ਸੱਚਾਈ ਹੋਈ, ਫਿਰ ਮੰਨ ਲਓ ਕਿ ਆਮ ਆਦਮੀ ਪਾਰਟੀ ਦਾ ਤਾਂ ਫਿਰ ਹੁਣ ਗਿਆ ਕੰਮ। ਕਿਉਂਕਿ ਦੋਸਤੋ, ਜਿਹੜੇ ਛੱਡ ਕੇ ਗਏ ਨੇ ਨਾ, ਉਹ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹਿ ਰਹੇ ਨੇ। ਉਹ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਲਾਈਨ ਲੱਗੀ ਖੜੀ ਹੈ, ਇੱਕ ਦੂਜੇ ਤੋਂ ਦੂਜਾ ਕਾਹਲਾ, ਦੂਜੇ ਤੋਂ ਤੀਜਾ ਕਾਹਲਾ, ਉਹ ਕਹਿੰਦਾ ਮੈਂ ਪਹਿਲਾਂ ਵਗ ਜਾਂ, ਉਹ ਕਹਿੰਦਾ ਮੈਂ ਨਾ ਰਹਿ ਜਾਂ। ਸੋ ਦੋਸਤੋ, ਅਗਰ ਜਿਹੜੀ ਕਿ 92 ਸੀਟਾਂ ਵਾਲੀ ਸਰਕਾਰ ਹੋਵੇ, ਉਹਦੇ ਵਿੱਚੋਂ ਐਮਐਲਏ ਛੱਡ ਕੇ ਜਾਣ ਲੱਗ ਜਾਣ। ਹੁਣ ਜਿਵੇਂ ਸੀਤਲ ਅੰਗੁਰਾਲ ਗਏ ਨੇ ਦੋਸਤੋ, ਉਹਨਾਂ ਦੇ ਅਸਤੀਫਾ ਭੇਜਤਾ, ਅਸਤੀਫਾ ਦੇਣਾ ਹੀ ਪੈਣਾ ਸੀਗਾ ਕਿਉਂਕਿ ਇਕੱਲੇ ਜਾ ਨਹੀਂ ਸਕਦੇ। ਪਰ ਕਿਸ ਲਾਲਚ ਦੇ ਵਿੱਚ ਕਾਰਨ ਕੀ ਹੈ, ਕਿਸੇ ਨੂੰ ਕੋਈ ਪਤਾ ਨਹੀਂ, ਪਰ ਉਹ ਹੀ ਕਾਰਨ ਇਹਨਾਂ ਦੇ ਖਬਰਾਂ ਦੇ ਉੱਪਰ ਬੂਰ ਪਾ ਰਿਹਾਗਾ, ਕਿਉਂਕਿ ਰਾਘਵ ਚੱਢਾ ਜੀ ਬਾਰੇ ਪਹਿਲਾਂ ਵੀ ਕਾਫੀ ਗੱਲਾਂ ਬਾਤਾਂ ਬਾਹਰ ਨਿਕਲ ਕੇ ਆ ਰਹੀਆਂ ਸੀਗੀਆਂ। ਜਦੋਂ ਤੋਂ ਉਹਨਾਂ ਦੀ ਸ਼ਾਦੀ ਹੋਈ ਆ, ਉਸ ਸਮੇਂ ਤੋਂ ਕਾਫੀ ਕੁਝ ਕਿਹਾ ਜਾ ਰਿਹਾ ਸੀਗਾ। ਪਰ ਦੋਸਤੋ, ਇਹ ਹੁਣ ਖਬਰ ਆ ਰਹੀ ਹੈਗੀ ਕਿ ਉਹ ਕਈ ਐਮਐਲਏ ਨੂੰ ਲੈ ਕੇ ਜਦੋਂ ਉੱਥੋਂ ਵਾਪਸ ਮੁੜਨਗੇ ਤਾਂ ਉਹ ਬੀਜੇਪੀ ਜੁਆਇਨ ਕਰ ਸਕਦੇ ਨੇ। ਪਰ ਦੋਸਤੋ, ਅਗਰ ਬੀਜੇਪੀ ਨਾ ਜੁਆਇਨ ਕੀਤੀ ਤਾਂ ਈਡੀ ਵਾਲੀਆਂ ਵੀ ਖਬਰਾਂ ਆ ਰਹੀਆਂ ਨੇ, ਕਿਉਂਕਿ ਈਡੀ ਨੇ ਪੰਜਾਬ ਦੇ ਉੱਪਰ ਸ਼ਿਕੰਜਾ ਬਹੁਤ ਟਾਈਟ ਕਰ ਦਿੱਤਾ। ਦੋਸਤੋ, ਇਹ ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਅਫਸਰ ਨੇ, ਆਈਏਐਸ ਅਫਸਰ, ਉਹਨਾਂ ਨੂੰ ਤਲਬ ਕੀਤਾ ਗਿਆਗਾ, ਕਿਉਂਕਿ ਉਹਨਾਂ ਤੇ ਅਮਰੂਦਾਂ ਵਾਲਾ ਮਾਮਲਾ ਤੇ ਸ਼ਰਾਬ ਘੁਟਾਲੇ ਵਾਲਾ ਮਾਮਲਾ। ਅਫਸਰਾਂ ਦੇ ਪੈਰ ਗਿੱਠ ਉੱਚੇ ਹੁੰਦੇ ਨੇ ਧਰਤੀ ਤੋਂ, ਇਹ 2 ਮਿੰਟਾਂ ਦੇ ਵਿੱਚ ਵਾਅਦਾ ਮਾਫ ਗਵਾਹ ਬਣ ਜਾਂਦੇ ਨੇ, ਕਿਉਂਕਿ ਜਿਹੜਾ ਹਰ ਇੱਕ ਸਮੇਂ ਕੰਫਰਟ ਜ਼ੋਨ ਦੇ ਵਿੱਚ ਰਿਹਾ ਹੋਵੇ ਦੋਸਤੋ, ਉਹ ਕਦੇ ਵੀ ਔਖਿਆਈ ਨਹੀਂ ਝੱਲ ਸਕਦਾ। ਅਫਸਰ ਬਣ ਜਾਂਦੇ ਨੇਗੇ ਜੇਕਰ ਵਾਅਦਾ ਮਾਫ ਗਵਾਹ। ਫੇਰ ਵਾਰੀ ਆ ਗਈ ਮੰਤਰੀਆਂ ਦੀ। ਸੋ ਦੋਸਤੋ, ਮੰਤਰੀਆਂ ਦੇ ਵਿੱਚ ਵੀ ਹੜਕੰਪ ਮੱਚਿਆ ਹੋਇਆਗਾ। ਹਰ ਰੋਜ਼ ਈਡੀ ਪੰਜਾਬ ਦੇ ਵਿੱਚ ਹੁੰਦੀ ਹੈ। ਈਡੀ ਦਾ ਪੂਰਾ ਫੁੱਲ ਧਿਆਨ ਹੈ ਜਿਹੜਾ ਉਹ ਹੁਣ ਪੰਜਾਬ ਦੇ ਉੱਪਰ ਕੇਂਦਰਿਤ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਅਸਲੀਅਤ ਜੋ ਖਬਰਾਂ ਆ ਰਹੀਆਂ ਨੇ ਉਹ ਕੁਝ ਹੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾਗਾ। ਸੋ ਦੋਸਤੋ, ਇਹਦੇ ਵਿੱਚੋਂ ਹੀ ਉਹ ਖਬਰ ਜਨਮ ਲੈਂਦੀ ਹੈ ਜਿਹੜੀ ਮੈਂ ਤੁਹਾਨੂੰ ਪਹਿਲਾਂ ਸੁਣਾ ਕੇ ਹਟਿਆਂਗਾ। ਸੋ ਇਸ ਕਰਕੇ ਜੇਕਰ ਇਸ ਗੱਲ ਦੇ ਵਿੱਚ ਭੋਰਾ ਵੀ ਸੱਚਾਈ ਹੋਈ, ਫੇਰ ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਕਿਉਂਕਿ ਚੋਣਾਂ ਚੱਲ ਰਹੀਆਂ ਨੇਗੀਆਂ। ਜਿਵੇਂ ਸੁਨੀਲ ਜਾਖੜ ਨੇ ਕਿਹਾ ਸੀਗਾ ਨਾ ਕਿ ਇਹਨਾਂ ਦੀ ਲਿਸਟ ਤਾਂ ਬਦਲੇਗੀ, ਉਦੋਂ ਹਰੇਕ ਕਹਿੰਦਾ ਸੀਗਾ ਵੀ ਲਿਸਟ ਆਮ ਆਦਮੀ ਪਾਰਟੀ ਦੀ। ਜਾਖੜ ਸਾਹਿਬ ਉਹੀ ਕਹੀ ਜਾਂਦੇ ਨੇ ਲਿਸਟ ਇਹਨਾਂ ਨੂੰ ਬਦਲਣੀ ਪਊ, ਬਦਲਣਗੇ ਇਹ ਲਿਸਟ ਵੀ। ਇੱਕ ਤਰ੍ਹਾਂ ਦਾ ਇਹ ਲੱਗਦਾ ਸੀ ਵੀ ਇਹ ਤਾਂ ਮਜ਼ਾਕ ਹੀ ਕਰੀ ਜਾਂਦੇ ਨੇ। ਪਰ ਦੋਸਤੋ, ਉਹਨਾਂ ਨੂੰ ਪਤਾ ਸੀਗਾ, ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਅੱਠੇ ਕੈਂਡੀਡੇਟਾਂ ਦੇ ਵਿੱਚੋਂ, ਇਹਨਾਂ ਟਿਕਟਾਂ ਦੇ ਵਿੱਚੋਂ ਕਿਹੜੇ ਕਿਹੜਿਆਂ ਨਾਲ ਉਹਨਾਂ ਦੀ ਟੈਲੀਫੋਨ ਤੇ ਗੱਲ ਹੋਈ ਹੋਈ ਸੀ। ਹੁਣ ਸਮਝ ਲਓ, ਇੱਕ ਤਾਂ ਪੱਕੀ ਹੋ ਗਈ ਕਹਾਣੀ, ਜਦੋਂ ਜਲੰਧਰ ਵਾਲੀ ਸੀਟ ਬਦਲ ਗਈ ਤੇ ਲਿਸਟ ਤਾਂ ਚੇਂਜ ਹੋ ਗਈ। ਅਜੇ ਉਹ ਕਹਿ ਰਹੇ ਨੇਗੇ ਕਿ ਹੋਰ ਵੀ ਲਿਸਟ ਚੇਂਜ ਹੋਊਗੀ। ਸੋ ਮੇਰਾ ਕਹਿਣ ਤੋਂ ਭਾਵ ਦੋਸਤੋ ਇਹ ਹੈ ਕਿ ਹਾਲਾਤ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਦਿਨ ਬੁਰੇ ਚੱਲ ਰਹੇ ਨੇ, ਬੁਰੇ ਵੀ ਨਹੀਂ, ਬਹੁਤ ਬੁਰੇ। ਕਿਉਂਕਿ ਦੋਸਤੋ, ਜਦੋਂ ਤੁਹਾਡਾ ਕਨਵੀਨਰ, ਜੋ ਤੁਹਾਡਾ ਮੁਖੀ ਹੁੰਦਾ ਜਿਹੜਾ, ਜੇਕਰ ਤੁਹਾਡਾ ਮੁਖੀ ਹੀ ਕਰਪਸ਼ਨ ਦੇ ਵਿੱਚ ਅੰਦਰ ਚਲਿਆ ਜਾਵੇ ਔਰ ਉਸ ਪਾਰਟੀ ਦਾ ਜਿਹੜੀ ਕਿ ਆਈ ਕਰਪਸ਼ਨ ਦੇ ਖਿਲਾਫ ਸੀਗੀ, ਫਿਰ ਫਰਕ ਤਾਂ ਪੈਂਦਾ ਹੀ ਆ। ਜਿਵੇਂ ਉਹ ਮੁੰਡਾ ਖਬਰਾਂ ਵਾਲਾ ਕਹਿੰਦਾ ਹੁੰਦਾ, ਫਿਰ ਫਰਕ ਤਾਂ ਪੈਂਦਾ ਹੀ ਹੈ। ਸੋ ਦੋਸਤੋ, ਵੀਡੀਓ ਨੂੰ ਲਾਈਕ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਆਪਾਂ ਕਰਦੇ ਹਾਂ ਦੋਸਤੋ ਵੀਰਾਂ ਦਾ ਆਪਣਿਆਂ ਦਾ।
ਦਲਵੀਰ ਸਿੰਘ ਧਾਲੀਵਾਲ, ਅੰਗਰੇਜ਼ ਸੰਧੂ ਵੈਰੀ ਵੈਰੀ ਨਾਈਸ ਕਹਿੰਦੇ ਨੇ, ਵੈਰੀ ਗੁੱਡ ਕਹਿੰਦੇ ਨੇ। ਹਰਮੀਤ ਰੰਧਾਵਾ, ਜੋਗਾ ਗਰਚਾ ਵੈਰੀ ਗੁੱਡ ਕਹਿੰਦੇ ਨੇ ਜੀ। ਰਿੰਕੂ ਭੰਗੂ, ਹਰਦੇਵ ਸਰਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।